ਬਰਸਾਤ ਦੇ ਮੌਸਮ ਦੇ ਵਿੱਚ ਇਹ ਚਾਰ ਚੀਜ਼ਾਂ ਤੁਹਾਨੂੰ ਹਸਪਤਾਲ ਜਾਣ ਤੋਂ ਬਚਾ ਸਕਦੀਆਂ ਨੇ। ਤੁਸੀਂ ਬਿਮਾਰ ਨਾ ਹੋਵੋ, ਕਿਉਂਕਿ ਪੇਟ ਦੀ ਗੜਬੜ ਕਰਕੇ ਹੀ ਇਸ ਮੌਸਮ ਦੇ ਵਿੱਚ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਬਰਸਾਤ ਦਾ ਮੌਸਮ ਚੱਲ ਰਿਹਾ, ਆਯੁਰਵੇਦ ਦੇ ਵਿੱਚ ਇਹਨੂੰ varkha ritu ਕਹਿੰਦੇ ਨੇ। ਸਾਉਣ, ਭਾਦੋਂ ਇਹ ਦੋ ਮਹੀਨੇ ਆ ਜਾਂਦੇ ਨੇ। ਬਰਸਾਤ ਬਹੁਤ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਬਰਸਾਤ ਦੇ ਕਾਰਨ ਕਈ ਥਾਵਾਂ 'ਤੇ ਟੋਭਿਆਂ ਦੇ ਆਲੇ ਦੁਆਲੇ ਪਾਣੀ ਖੜ੍ਹ ਜਾਂਦਾ, ਸਾਡੇ ਆਲੇ ਦੁਆਲੇ ਘਰਾਂ ਦੇ ਵਿੱਚ ਜਾਂ ਪਿੰਡਾਂ 'ਚ ਕਿਤੇ ਵੀ ਪਾਣੀ ਖੜ੍ਹ ਜਾਂਦਾ। ਪਾਣੀ ਖੜ੍ਹਨ ਦੇ ਨਾਲ ਬਹੁਤ ਜ਼ਿਆਦਾ ਮੱਛਰ ਪੈਦਾ ਹੋ ਜਾਂਦਾ, ਬਹੁਤ ਜ਼ਿਆਦਾ ਜਿਹੜਾ ਹੈਗੇ ਨੇ ਕੀਟਾਣੂ ਵੱਧ ਜਾਂਦੇ ਨੇ, ਮਤਲਬ ਬੈਕਟੀਰੀਆ ਬਹੁਤ ਜ਼ਿਆਦਾ ਪਲਪਦੇ ਨੇ, ਬਹੁਤ ਜ਼ਿਆਦਾ ਬੈਕਟੀਰੀਆ ਵੱਧ ਜਾਂਦੇ ਨੇ, ਮੱਛਰਾਂ ਦੀ ਗਰੋਥ ਬਹੁਤ ਹੋ ਜਾਂਦੀ ਹੈ, ਬੈਕਟੀਰੀਆ ਬਹੁਤ ਜ਼ਿਆਦਾ ਗਰੋਥ ਕਰਦੇ ਨੇ। ਪੱਤੇ ਵਾਲੀਆਂ ਸਬਜ਼ੀਆਂ ਨਹੀਂ ਖਾਣੀਆਂ ਚਾਹੀਦੀਆਂ ਸਾਨੂੰ ਇਹ ਮੌਸਮ ਦੇ ਵਿੱਚ। ਇੱਕ ਤਾਂ ਹਰੀਆਂ ਸਬਜ਼ੀਆਂ ਜਿਹੜੀਆਂ ਪੱਤੇ ਵਾਲੀਆਂ ਨੇ ਜਾਂ ਹੋਰ ਇੱਦਾਂ ਦੀਆਂ ਸਬਜ਼ੀਆਂ ਦੇ ਵਿੱਚ ਕੋਈ ਨਾ ਕੋਈ ਜ਼ਹਿਰੀਲੇ ਜੀਵ ਆ ਜਾਂਦੇ ਨੇ, ਉਹਨਾਂ ਤੋਂ ਬਚਣਾ ਚਾਹੀਦਾ। ਸੋ ਸਾਨੂੰ ਹੱਥ ਚੰਗੀ ਤਰ੍ਹਾਂ ਧੋ ਕੇ ਆਪਣਾ ਭੋਜਨ ਕਰਨਾ ਚਾਹੀਦਾ। ਬਾਕੀ ਤੁਸੀਂ ਜਾਣਦੇ ਹੋ, ਪਾਣੀ ਨੂੰ ਉਬਾਲ ਕੇ ਰੱਖ ਲੈਣਾ ਚਾਹੀਦਾ। ਜਦੋਂ ਉਬਾਲ ਕੇ ਪਾਣੀ ਰੱਖਿਆ ਆਪਾਂ, ਠੰਡਾ ਹੋ ਗਿਆ, ਉਹ ਪੀ ਲੈਣਾ ਚਾਹੀਦਾ, ਜਾਂ ਫਿਰ ਆਰ ਓ ਦਾ ਪਾਣੀ ਵਰਤ ਲਓ। ਅਤੇ ਹੁਣ ਚਾਰ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਸਾਨੂੰ ਹਸਪਤਾਲ ਜਾਣ ਤੋਂ ਬਚਾਉਣਗੀਆਂ? ਇਹਦੇ ਵਿੱਚ ਸਾਡਾ ਪੇਟ ਵੀ ਠੀਕ ਰਹੇ, ਸਾਨੂੰ ਭੁੱਖ ਚੰਗੀ ਲੱਗੇ। ਜਦੋਂ ਸਾਡੀ ਅਗਨੀ ਮੰਦ ਹੋ ਗਈ, ਭੁੱਖ ਘੱਟ ਗਈ, ਸਾਡਾ ਪੇਟ ਖਰਾਬ ਹੋ ਗਿਆ, ਪੇਟ ਦਰਦ ਵੀ ਹੋਊਗਾ, ਕਈਆਂ ਨੂੰ ਲੂਜ਼ ਮੋਸ਼ਨ ਵੀ ਲੱਗਣਗੇ। ਪੇਟ ਖਰਾਬ ਦੇ ਹੋਣ ਨਾਲ ਕਈ ਵਾਰ ਹੌਲੀ ਹੌਲੀ ਇਨਫੈਕਸ਼ਨ ਹੋ ਜਾਂਦੀ ਹੈ ਨਾ, ਇਨਫੈਕਸ਼ਨ ਹੋਣ ਦੇ ਨਾਲ ਬੁਖਾਰ ਚੜ੍ਹ ਗਿਆ, ਕਿਸੇ ਨੂੰ ਕੀ ਹੋ ਗਿਆ। ਸੋ ਇੱਦਾਂ ਦੀਆਂ ਸਮੱਸਿਆਵਾਂ ਚੱਲਦੀਆਂ ਨੇ। ਤੁਹਾਨੂੰ ਕੁਛ ਵੀ ਨਾ ਹੋਵੇ, ਆਹ ਇੱਕ ਚਾਰ ਚੀਜ਼ਾਂ ਤੁਸੀਂ ਇਹਦੀ ਚਟਨੀ ਕਰਕੇ ਖਾਣੀ ਆ। ਪਹਿਲਾਂ ਮੈਂ ਵੀਡੀਓ ਪਾਈ ਆ। ਕੀ ਕੁਛ ਲੈਣਾ? ਇੱਕ ਤੁਸੀਂ ਲੈਣਾ ਲਸਣ, ਅਦਰਕ, ਹਰੀ ਮਿਰਚ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਨਿਚੋੜ ਲਓ। ਬਾਅਦ 'ਚ ਲਸਣ ਦੀ, ਅਦਰਕ ਦੀ, ਹਰੀ ਮਿਰਚ ਦੀ ਚਟਨੀ ਬਣਾ ਲਓ। ਮਿਰਚ ਆਪਣੀ ਹਰੀ ਥੋੜ੍ਹੀ ਹਿਸਾਬ ਨਾਲ ਪਾ ਲਿਓ, ਅਦਰਕ ਅਤੇ ਜਿਹੜਾ ਲਸਣ ਆ ਉਹ ਬਰਾਬਰ ਮਾਤਰਾ 'ਚ ਪਾ ਲਓ। ਇਹਦੀ ਚਟਨੀ ਬਣਾ ਕੇ ਥੋੜ੍ਹਾ ਜਿਹਾ ਵਿੱਚ ਸੇਂਧਾ ਨਮਕ ਜਾਂ ਕਾਲਾ ਨਮਕ ਐਡ ਕਰ ਲਓ। ਬਾਅਦ ਦੇ ਵਿੱਚ ਨਿੰਬੂ ਨਿਚੋੜ ਦਿਓ ਉਹਦੇ ਉੱਪਰ। ਇਹ ਚਟਨੀ ਤੁਸੀਂ ਸਵੇਰ ਦੇ ਅਤੇ ਸ਼ਾਮ ਦੇ ਖਾਣੇ ਦੇ ਵਿੱਚ ਐਡ ਕਰ ਲਓ। ਜੋ ਵੀ ਤੁਸੀਂ ਦਾਲ ਸਬਜ਼ੀ ਖਾਂਦੇ ਹੋ, ਉਹਦੇ ਨਾਲ ਇਹ ਚਟਨੀ ਜ਼ਰੂਰ ਐਡ ਕਰ ਲਓ। ਬੱਚਿਆਂ ਨੂੰ ਵੀ ਖਵਾਓ। ਮੈਂ ਵਾਅਦਾ ਕਰਦਾ ਤੁਹਾਨੂੰ ਵੀ ਤੁਸੀਂ ਹਸਪਤਾਲ ਜਾਣ ਤੋਂ ਬਚ ਜਾਓਗੇ, ਕੋਈ ਵੀ ਸਮੱਸਿਆ ਨਹੀਂ ਆਊਗੀ। ਇਹ ਲਗਾਤਾਰ ਤੁਸੀਂ ਆਹ ਡੇਢ ਕੁ ਮਹੀਨਾ ਹੁਣ ਜਿਹੜਾ ਰਹਿ ਗਿਆ, ਮਹੀਨਾ ਡੇਢ ਮਹੀਨਾ, ਇਹਨੂੰ ਤੁਸੀਂ ਖਾ ਲਓ, ਇੰਨਾ ਕੁ ਟਾਈਮ ਖਾ ਲਓ, ਇਹਨੂੰ ਵਾਧੂ ਆ। ਬਾਕੀ ਅਗਲੇ ਮੌਸਮ ਦੇ ਸੰਬੰਧ 'ਚ ਫਿਰ ਹੋਰ ਵੀਡੀਓ ਲੈ ਕੇ ਆਉਂਗਾ। ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਫੋਲੋ ਨਹੀਂ ਕਰਿਆ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ ਫਿਰ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।